ਖਾਂਬਰਾ ਚਰਚ ਜਿੰਦਾਬਾਦ, ਜਿੰਦਾਬਾਦ! ਖਾਂਬਰਾ ਚਰਚ ਜਿੰਦਾਬਾਦ!
जो मसीहों से टकराएगा, मसीहों से टकराएगा, bhana sidhu, bhana sidhu ਮੁਰਦਾਬਾਦ! Tejasvi ਮਨਾਸ ਮੁਰਦਾਬਾਦ! Tejasvi ਮਨਾਸ ਮੁਰਦਾਬਾਦ! Hallelujah, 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 hallelujah!
Khambra church ਜਿੰਦਾਬਾਦ!
Hallelujah! Tejasvi ਮਨਾਸ, masihi ਏਕਤਾ ਜਿੰਦਾਬਾਦ! ਮਸੀਹੀ ਏਕਤਾ ਜਿੰਦਾਬਾਦ! ਮਸੀਹੀ ਏਕਤਾ ਜਿੰਦਾਬਾਦ!
ਹਾਲੇਲੂਇਆ, ਹਾਲੇਲੂਇਆ! ਆਨਲਾਈਨ ਹੈ ਕਰੋ, ਬੋਲੋ, ਬੋਲੋ ਭਾਈ, ਬੋਲੋ। ਜ਼ੋਰ ਜ਼ੋਰ। ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ। ਆਨਲਾਈਨ ਚੱਲਣ ਡਈ, ਆਨਲਾਈਨ ਸਿੱਧੀ।
Blue election committee.
Arrest ਕਰੋ,
ਅਰੈਸਟ ਕਰੋ, ਅਰੈਸਟ ਕਰੋ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਕੁੱਤੀ ਚੋਰਾਂ ਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ!
ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
ਸੱਤ ਨੰਬਰ ਜੁੱਤੀ ਦਾ, ਸੱਤ ਨੰਬਰ
ਟਿੱਕੀ ਚੱਕ ਦਿਆਂਗੇ, ਟਿੱਕੀ ਚੱਕ ਦਿਆਂਗੇ, ਟਿੱਕੀ ਚੱਕ ਦਿਆਂਗੇ, ਟਿੱਕੀ ਚੱਕ ਦਿਆਂਗੇ। ਸੱਤ ਨੰਬਰ ਜੁੱਤੀ ਦਾ, ਸੱਤ ਨੰਬਰ ਜੁੱਤੀ ਦਾ, ਸੱਤ ਨੰਬਰ ਜੁੱਤੀ ਦਾ, ਸੱਤ ਨੰਬਰ ਜੁੱਤੀ ਦਾ,
ਲਾਈਵ ਹੋ ਜਾਓ ਦੂਜੇ ਫੋਨ ਤੋਂ।
ਸੱਤ ਨੰਬਰ ਜੁੱਤੀ ਦਾ, ਸੱਤ ਨੰਬਰ ਜੁੱਤੀ ਦਾ।
ਭਾਨਾ ਸਾਲਾ ਕੁੱਤੀ ਦਾ। ਭਾਨਾ ਸਾਲਾ ਕੁੱਤੀ ਦਾ, ਭਾਨਾ ਸਾਲਾ ਕੁੱਤੀ ਦਾ।
ਐਨ ਹੋ ਬਾਈ ਸਾਰੇ ਕੱਪੜਿਆਂ ਨੂੰ ਐਨ ਹੋ।
ਤੁਸੀਂ ਪੰਜ ਬੰਦੇ ਆਓ। ਹਾਂ, ਕਿਹਨੂੰ ਪਲੇ ਕਿਹਨੂੰ ਹੁਣ?
ਉਹ ਤੇਰਾ ਹੋਇਆ ਨਹੀਂ ਹੋਣਾ। ਦੂਜੀ ਸਿੰਪਲ ਵੀਡੀਓ ਬਣਾ ਦੋ, ਸਿੰਪਲ ਛੋਟੀਆਂ ਛੋਟੀਆਂ ਵੀਡੀਓ ਬਣਾ ਦੋ, ਦੋ ਦੋ 18 18 20 20 ਮਿੰਟ ਦੀ।
ਸਾਰੇ ਸਾਰੇ ਜਣੇ ਜਿਹਨੂੰ ਜਿਹਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਪਿਆਰ ਆ, ਅਣਖ ਵਾਲਾ ਲਹੂ ਆ, ਜ਼ਮੀਨ ਤੇ ਬਹਿ ਜਾਓ ਚੁੱਪ ਕਰਕੇ।
ਬਹਿ ਜਾਓ, ਬਹਿ ਜਾਓ।
ਕੱਪੜਿਆਂ ਨਹੀਂ ਵੇਖਣਾ ਕਿਸੇ ਨੇ, ਕੱਪੜਿਆਂ ਨਹੀਂ ਵੇਖਣਾ।
ਉਧਰ ਬਣਾਓ।
ਝੰਡੇ ਚੁੱਕ ਕੇ ਰੱਖੋ।
ਬਹਿ ਜਾਓ, ਬਹਿ ਜਾਓ ਚੌਕੜੀ
ਅਸੀਂ ਆਪਣੀ ਕੌਮ ਦੀ, ਅਸੀਂ ਆਪਣੇ ਹੱਕ ਦੀ।
ਹੈਲੋ।
ਸਾਡੇ ਸਾਡੀ ਗੱਲ ਸੁਣਦਾ ਆ, ਸੁਣਦੇ ਰਹਿੰਦੇ ਆ। ਸਾਡੀ ਮਦਦ ਤੇ ਦਿਨ ਰਾਤ ਪਹਿਰਾ ਦਿੰਦੇ ਆ। ਕੋਈ ਸਭਨਾਂ ਨੂੰ ਬੇਨਤੀ ਆ, pastor ਸਾਹਿਬਾਨਾਂ ਨੂੰ ਵੀ, ਯੂਥ ਨੂੰ ਵੀ, ਭੈਣਾਂ ਨੂੰ, ਭਰਾਵਾਂ ਨੂੰ, ਸਭਨਾਂ ਨੂੰ ਬੇਨਤੀ ਆ। ਸ਼ਨੀਵਾਰ ਦਾ ਦਿਨ ਆ, ਪਰ ਫਿਰ ਵੀ ਸਾਡੇ ਵਾਸਤੇ ਪ੍ਰਸ਼ਾਸਨ ਬੈਠਾ ਸਾਡੀ ਗੱਲ ਸੁਣਨ ਲਈ।
ਨਹੀਂ, ਸਾਡੀ ਚੈਨਲ ਆਪਣਾ ਕੰਮ ਚਰਚ ਦਾ।
ਇਹ ਸਾਡੀ ਕਮਜ਼ੋਰੀ ਇਹਨਾਂ ਨੇ ਸਮਝ ਲਈ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਸਤਸੰਗ ਤੋਂ ਬਿਜੀ ਹੋ ਗਏ।
ਤੁਹਾਡੀ ਕਿਹੜੀ ਚਰਚ ਹੈ? ਖਾਂਬਰਾ ਚਰਚ ਵੀ।
ਇਹ ਠੱਗ ਬੰਦਾ ਆ ਕੇ pastor ਜੀ ਨੂੰ ਕਹਿੰਦਾ ਕਿ ਠੱਗ ਆ। ਉਹ ਕਮਲਿਆ, ਆ ਕੇ ਵੇਖ, 5000 ਬੰਦੇ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ। ਇਹ ਨਹੀਂ ਵੇਖਿਆ ਜਾਂਦਾ ਕਿ ਕੋਈ sikh ਆ, ਕੋਈ ਹਿੰਦੂ ਆ, ਕੋਈ ਮੁਸਲਿਮ ਆ, ਕੋਈ ਅਨਿਆ ਜਾਤੀ ਚ ਹੋਵੇ, ਜਿਹੜਾ ਲੋੜਵੰਦ ਆ ਉਹਨਾਂ ਨੂੰ ਹਰ ਮਹੀਨੇ ਰਾਸ਼ਨ ਮਿਲਦਾ।
ਅੱਗੋਂ ਦੀ ਜਾ ਕੇ ਉਹਨਾਂ ਦੇ ਮੂੰਹ ਦੀ ਕੈਪਚਰ ਕਰੋ।
ਔਰ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਇਆ, ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਔਰ ਇੱਕੋ ਦਿਨ ਦੇ ਵਿੱਚ 70-70 ਲੱਖ ਰੁਪਏ ਦੀ ਚੈੱਕ ਵੰਡੇ ਆ apostle ਜੀ ਨੇ। ਬੋਲੋ ਹਾਲੇਲੂਇਆ। ਹਰ ਮਹੀਨੇ ਗਰੀਬ ਧੀਆਂ ਦੇ ਵਿਆਹ ਹੁੰਦੇ ਆ, ਉਹਨਾਂ ਨੂੰ ਰਾਸ਼ਨ ਤੱਕ ਸਮਾਨ ਦੇ ਟਰੱਕ ਭਰ ਭਰ ਕੇ ਦਿੱਤੇ ਜਾਂਦੇ ਆ।
ਖਾਂਬਰਾ ਚਰਚ ਦਾ ਹੀ ਆ।
ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਦੀ ਕਹਿ ਦਿੰਦੇ ਜੀ ਇਹ 25 ਲੱਖ ਦਿੰਦੇ ਆ, ਕਦੀ ਕਹਿ ਦਿੰਦੇ ਜੀ 37 ਲੱਖ ਲੈਂਦੇ ਆ। ਔਰ ਜਿਹੜੀ ਪੂਜਾ ਜਨਾਨੀ ਸੀ, ਤੁਸੀਂ ਵੇਖਿਆ ਕਿ ਜਿਹੜੀ ਲਾਗੇ ਆਣ ਕੇ ਖਲੋਂਦੀ ਆ, ਔਰ bhana sidhu ਫੋਨ ਫੜ ਕੇ ਬੜਾ ਮਾਸਟਰ ਬਣਦਾ ਕਿ ਐਦਾਂ ਹੋ ਗਿਆ, ਐਦਾਂ ਹੋ ਗਿਆ। ਉਹ ਤੇਰੇ ਕੋਲ ਖਲੋਤੀ ਤੈਨੂੰ ਮੂਰਖ ਬਣਾਉਣ ਲਈ, ਤੈਨੂੰ ਨਹੀਂ ਪਤਾ ਲੱਗਦਾ। ਉਹ ਮੂੰਹੋਂ ਕਹਿਣ ਦੀ ਮੂੰਹੋਂ ਕਿ ਅਸੀਂ ਫਰਿਆਦ ਲੈ ਕੇ ਚੇਅਰਮੈਨ ਸਾਹਿਬ ਕੋਲ ਗਏ, ਗਲੋਬਲ Christian ਐਕਸ਼ਨ ਕਮੇਟੀ ਕੋਲ ਗਏ ਤੇ ਸਾਡੀ ਸੁਣਵਾਈ ਨਹੀਂ ਹੋਈ। ਉਹ ਨਾ ਤੇ ਚੇਅਰਮੈਨੀ ਦੇ ਵਿੱਚ ਸੈਟਿੰਗਾਂ ਹੁੰਦੀਆਂ, ਨਾ ਗਲੋਬਲ 'ਚ ਸੈਟਿੰਗ ਹੁੰਦੀ ਆ। ਇਹ ਜਿਹੜੇ ਬਲੈਕਮੇਲਰ ਨੇ ਉਹ ਸੈਟਿੰਗਾਂ ਕਰਕੇ ਪੈਸੇ ਦਿੰਦੇ ਵੀ ਆ ਤੇ ਦਿੰਦੇ ਵੀ। ਇੱਥੇ ਕੋਈ ਸੈਟਿੰਗ ਨਹੀਂ ਹੁੰਦੀ, ਕਾਨੂੰਨੀ ਪ੍ਰਕਿਰਿਆ ਨਾਲ ਚੱਲਦੀ ਆ। ਦਰਖਾਸਤਾਂ ਦਿੱਤੀਆਂ ਜਾਂਦੀਆਂ, ਕਾਨੂੰਨ ਆਪਣਾ ਕੰਮ ਕਰੇ।
ਹਾਂ, ਮੈਂ ਕਿਹਾ ਜਾਣਾ ਤੁਸੀਂ ਚੱਲ ਜਾਓ, ਮੈਂ ਇੱਧਰ ਆ ਗਿਆ ਹੁਣ, ਅੱਗੇ ਆਇਆ ਵਾ ਇਹਨਾਂ ਨਾਲ, ਅੱਗੇ ਆ ਮੈਂ ਅੰਦਰ ਆਇਆ ਅੰਦਰ, ਤੁਸੀਂ ਜਾਣਾ ਚੱਲ ਜਾਓ।
ਇੱਥੇ ਸਮਾਜ ਦੇ ਵਿੱਚ ਬਲੈਕਮੇਲਰਾਂ ਦਾ ਕੋਈ ਕੰਮ ਨਹੀਂ ਆ। ਸਾਡਾ ਪ੍ਰਸ਼ਾਸਨ ਜਿੰਦਾ ਆ, ਸਾਡੇ ਲਈ ਖੜਦਾ ਆ।
ਜੇ ਕਿਸੇ ਨਾਲ ਕੋਈ ਠੱਗੀ ਹੋਈ ਆ, ਪ੍ਰਸ਼ਾਸਨ ਕੋਲ ਜਾਵੇ, ਬਲੈਕਮੇਲਰਾਂ ਕੋਲ ਨਾ ਜਾਵੇ। ਇਹਨਾਂ ਨੂੰ ਹਿੱਸਾ ਦੇਣਾ ਪੈਂਦਾ ਜੇ ਤੇ ਫੇਰ ਪੈਸੇ ਵਾਪਸ ਮਿਲਦੇ, ਪਤਾ ਨਹੀਂ ਅੱਧੇ ਮਿਲਦੇ ਕਿ ਚੌਥਾ ਹਿੱਸਾ ਮਿਲਦਾ। ਉਹ ਮੈਂ ਇਹਨਾਂ ਨੂੰ ਕਹਿੰਦਾ, ਮਨਾਸ ਬੰਦੇ ਦਾ ਪੁੱਤ ਬਣ ਜਾ, ਸਾਡਾ ਕ੍ਰਿਸਮਸ ਖਰਾਬ ਨਾ ਕਰੀ, ਪੁਸ਼ਤਾ ਰੋਲ ਕੇ ਰੱਖ ਦਿਆਂਗੇ। ਸਾਡੇ ਵਿਸਥਾਰ ਸਾਡੇ ਗਲੋਬਲ Christian ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਸਾਹਿਬ ਚੰਦ ਸ਼ਬਦਾਂ ਦੇ ਨਾਲ ਸਾਡੇ ਗੱਲ ਕਰਨਗੇ। ਤਦ ਤੱਕ ਸਾਡਾ ਪ੍ਰਸ਼ਾਸਨ ਆ ਕੇ ਸਾਡੀ ਬੇਨਤੀ ਕਬੂਲ ਕਰ।
ਬੈਠੋ ਯਾਰ, ਬੈਠੋ ਯਾਰ, ਯਾਰ ਬਾਹਰ ਕੋਈ
ਪਾਸ਼ੀ ਵਿੱਚ ਜਾਓ ਕਿੱਥੇ ਅੱਗੇ ਇੱਕ ਹੋ ਜਾਣੀ ਨੇ ਬੁਲਾਣਾ ਹੈ ਤਾਂ ਫਿਰ।